ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਹਰੇ ਛੋਲੀਏ ਦੀ ਸਬਜ਼ੀ। ਜਿਹੜਾ ਇਹ ਹਰਾ ਛੋਲੀਆ ਹੈ, ਇਹਦੀ ਸਬਜ਼ੀ ਤਾਂ ਬਣਾਉਣੀ ਹਰੇਕ ਨੂੰ ਆਉਂਦੀ ਹੈ। ਬਸ ਮੈਂ ਤੁਹਾਡੇ ਨਾਲ ਆਪਣਾ ਜਿਹੜਾ ਤਰੀਕਾ ਹੈ ਉਹਨੂੰ ਸ਼ੇਅਰ ਕਰ ਰਹੀ ਹਾਂ ਕਿ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ। ਸਭ ਤੋਂ ਪਹਿਲਾਂ ਅਸੀਂ ਕੁੱਕਰ ਦੇ ਵਿੱਚ ਜਿਹੜੀ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਕੁੱਕਰ ਦੇ ਵਿੱਚ ਅਸੀਂ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਤੇਲ ਅਸੀਂ ਇੱਕ ਕੜਛੀ ਦੇ ਕਰੀਬ ਪਾਣਾ ਹੈ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਜਦੋਂ ਤੇਲ ਗਰਮ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣਾ ਹੈ ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਜੀਰਾ, ਸਾਬਤਾ ਜੀਰਾ ਅਸੀਂ ਪਾ ਦੇਵਾਂਗੇ। ਨਾਲ ਹੀ ਇੱਕ ਚਮਚ ਅਸੀਂ ਚੌਪ ਕੀਤਾ ਹੋਇਆ ਲਸਣ ਪਾ ਦੇਵਾਂਗੇ ਤੇ ਇਹਨੂੰ ਆਪਾਂ ਹੁਣ ਲਾਲ ਹੋਣ ਤੱਕ ਭੁੰਨ ਲਵਾਂਗੇ। ਜਦੋਂ ਲਸਣ ਲਾਲ ਹੋ ਜਾਏਗਾ ਚੰਗੀ ਤਰ੍ਹਾਂ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਤੇ ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਇਸ ਤਰ੍ਹਾਂ ਚੌਪ ਕਰ ਲਿਆ ਹੈ। ਬਿਲਕੁਲ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਬਰੀਕ ਨਹੀਂ ਕਰਨਾ ਹੈ, ਚੌਪਰ ਦੇ ਵਿੱਚ ਥੋੜ੍ਹਾ ਮੋਟਾ ਮੋਟਾ ਜਿਹਾ ਰੱਖਾਂਗੇ, ਜ਼ਿਆਦਾ ਨਹੀਂ ਮਤਲਬ ਇਹਨੂੰ ਕਰਾਂਗੇ। ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਇਹਨਾਂ ਨੂੰ ਪਕਾਵਾਂਗੇ। ਪਿਆਜ਼ ਜਿਹੜੇ ਸਾਡੇ ਚੰਗੀ ਤਰ੍ਹਾਂ ਭੁੱਜ ਹੋ ਜਾਣ, ਇਹਦੇ ਲਈ ਅਸੀਂ ਜਿਹੜਾ ਨਮਕ ਹੈ ਇੱਥੇ ਹੀ ਪਾ ਦਿੰਦੇ ਹਾਂ। ਇਸ ਤਰ੍ਹਾਂ ਜਿੱਦਾਂ ਪਿਆਜ਼ ਹੈ ਛੇਤੀ ਪੱਕ ਜਾਂਦੇ ਨੇ। ਪਿਆਜ਼ਾਂ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ, ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਅਦਰਕ ਦਾ ਪੇਸਟ ਪਾ ਦੇਵਾਂਗੇ ਇਸ ਤਰ੍ਹਾਂ। ਉਹ ਵੀ ਅਸੀਂ ਜਿਹੜਾ ਟਮਾਟਰ ਅਦਰਕ ਦਾ ਬਣਾਉਣਾ ਹੈ, ਇਹ ਵੀ ਅਸੀਂ ਚੌਪਰ ਦੇ ਵਿੱਚ ਇਹਨੂੰ ਮੋਟਾ ਮੋਟਾ ਜਿਹਾ ਚੌਪ ਕਰਨਾ ਹੈ। ਜ਼ਿਆਦਾ ਅਸੀਂ ਇਹਨੂੰ ਬਰੀਕ ਨਹੀਂ ਕਰਨਾ ਹੈ, ਇਹਦਾ ਬਿਲਕੁਲ ਜਿਹੜਾ ਬਰੀਕ ਪੇਸਟ ਨਹੀਂ ਬਣਾਉਣਾ ਹੈ, ਥੋੜ੍ਹਾ ਮੋਟਾ ਮੋਟਾ ਰੱਖਣਾ ਹੈ। ਤੇ ਇਹਨੂੰ ਵੀ ਅਸੀਂ ਹੁਣ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ। ਟਮਾਟਰ ਜਦੋਂ ਥੋੜ੍ਹੇ ਜਿਹੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ ਤੇ ਇੱਕ ਚਮਚ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਪਾ ਦੇਵਾਂਗੇ। ਅੱਧੇ ਚਮਚ ਤੋਂ ਵੀ ਥੋੜ੍ਹਾ ਜਿਹਾ ਘੱਟ ਅਸੀਂ ਲਾਲ ਮਿਰਚ ਪਾਵਾਂਗੇ। ਇੱਕ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ ਤੇ ਇਹਨਾਂ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਸਾਡੇ ਟਮਾਟਰ ਵੀ ਇੱਦਾਂ ਤੇਲ ਛੱਡਣਾ ਥੋੜ੍ਹਾ ਸ਼ੁਰੂ ਕਰ ਦੇਣਗੇ, ਇਹਦਾ ਮਤਲਬ ਹੈ ਕਿ ਜਿਹੜਾ ਸਾਡਾ ਮਸਾਲਾ ਹੈ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਰੀ ਮੇਥੀ। ਜੇ ਤੁਹਾਡੇ ਕੋਲ ਹਰੀ ਮੇਥੀ ਨਹੀਂ ਹੈ, ਤੁਸੀਂ ਇੱਥੇ ਸੁੱਕੀ ਮੇਥੀ ਵੀ ਪਾ ਸਕਦੇ ਹੋ। ਤੇ ਹਰੀ ਮੇਥੀ ਸਾਡੇ ਕੋਲ ਸੀ, ਅਸੀਂ ਹਰੀ ਪਾ ਦਿੱਤੀ ਹੈ। ਇਹਦੇ ਨਾਲ ਜਿਹੜੀ ਸਬਜ਼ੀ ਦੇ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਛੋਲੀਏ, ਇਹ ਅਸੀਂ ਪਾ ਦਿੰਦੇ ਹਾਂ। ਤੇ ਇਹਨਾਂ ਨੂੰ ਪਾ ਕੇ ਅਸੀਂ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਲੂ। ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਉਹਨਾਂ ਨੂੰ ਪਾ ਦਿੱਤਾ ਹੈ। ਜੇਕਰ ਤੁਸੀਂ ਉਬਲੇ ਹੋਏ ਆਲੂ ਪਾਣਾ ਚਾਹੁੰਦੇ ਹੋ, ਉਬਲੇ ਹੋਏ ਆਲੂ ਵੀ ਪਾ ਸਕਦੇ ਹੋ ਤੇ ਕੱਟੇ ਹੋਏ ਵੀ ਪਾ ਸਕਦੇ ਹੋ ਇਸ ਤਰ੍ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਹੁਣ ਇਹਦੇ ਵਿੱਚ ਅਸੀਂ ਆਪਣੇ ਹਿਸਾਬ ਦੇ ਨਾਲ ਪਾਣੀ ਪਾ ਦੇਵਾਂਗੇ। ਤੁਸੀਂ ਕਿੱਦਾਂ ਦੀ ਮਤਲਬ ਤਰੀ ਪਸੰਦ ਕਰਦੇ ਹੋ, ਜੇ ਜ਼ਿਆਦਾ ਪਤਲੀ ਪਸੰਦ ਕਰਦੇ ਹੋ ਥੋੜ੍ਹਾ ਜ਼ਿਆਦਾ ਪਾ ਦਿਓ। ਇੱਥੇ ਆਪਾਂ ਜਿਹੜੇ ਇਹ ਛੋਲੀਆ ਤੇ ਆਲੂ ਦੀ ਜਿਹੜੀ ਸਬਜ਼ੀ ਹੈ ਥੋੜ੍ਹੀ ਆਪਾਂ ਸੰਘਣੀ ਸੰਘਣੀ ਬਣਾ ਕੇ ਤਿਆਰ ਕਰਨੀ ਹੈ, ਜ਼ਿਆਦਾ ਪਤਲੀ ਨਹੀਂ ਬਣਾਉਣੀ ਹੈ। ਤੇ ਹੁਣ ਅਸੀਂ ਕੁੱਕਰ ਨੂੰ ਕਰ ਦਿੰਦੇ ਹਾਂ ਬੰਦ ਤੇ ਇਹਨੂੰ ਆਪਾਂ ਦੋ ਸੀਟੀਆਂ ਆਉਣ ਤੱਕ ਪਕਾਵਾਂਗੇ। ਸਿਰਫ ਅਸੀਂ ਦੋ ਹੀ ਸੀਟੀਆਂ ਲਗਾਵਾਂਗੇ, ਇਹਦੇ ਨਾਲ ਜਿਹੜੀ ਸਾਡੀ ਸਬਜ਼ੀ ਹੈ ਬਿਲਕੁਲ ਚੰਗੀ ਤਰ੍ਹਾਂ ਪੱਕ ਜਾਏਗੀ। ਦੋ ਸੀਟੀਆਂ ਆਉਣ ਤੋਂ ਬਾਅਦ ਜਿਹੜੀ ਭਾਫ ਹੈ ਜਦੋਂ ਇਹਦੀ ਆਪਣੇ ਆਪ ਨਿਕਲ ਜਾਏਗੀ, ਉਦੋਂ ਅਸੀਂ ਕੁੱਕਰ ਨੂੰ ਖੋਲ੍ਹ ਕੇ ਦੇਖਾਂਗੇ।
ਕੜਛੀ ਮਾਰ ਕੇ ਅਸੀਂ ਇੱਕ ਵਾਰੀ ਜਿਹੜੇ ਛੋਲੇ ਤੇ ਆਲੂ ਹੈਗੇ, ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ ਕਿ ਇਹ ਪੱਕ ਗਏ ਨੇ ਚੰਗੀ ਤਰ੍ਹਾਂ। ਦੇਖੋ, ਜਿਹੜੀ ਸਾਡੇ ਆਲੂ ਹੈ ਉਹ ਵੀ ਪੱਕ ਗਏ ਨੇ ਤੇ ਛੋਲੇ ਵੀ ਦੇਖੋ ਬਿਲਕੁਲ ਚੰਗੀ ਤਰ੍ਹਾਂ ਗਲ ਚੁੱਕੇ ਨੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਦੇ ਕਰੀਬ ਗਰਮ ਮਸਾਲਾ। ਇੱਕ ਛੋਟਾ ਚਮਚ ਅਸੀਂ ਗਰਮ ਮਸਾਲੇ ਦਾ ਪਾਣਾ ਹੈ ਤੇ ਗਰਮ ਮਸਾਲਾ ਅਸੀਂ ਐਂਡ ਵਿੱਚ ਪਾਣਾ ਹੈ। ਐਂਡ ਵਿੱਚ ਪਾਉਣ ਦੇ ਨਾਲ ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਫਿਰ ਉਹਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਗਰਮ ਮਸਾਲੇ ਦੀ, ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਅਸੀਂ ਜਿਹੜੇ ਆਲੂ ਹੈਗੇ, ਇਹਨਾਂ ਨੂੰ ਆਪਾਂ ਇੱਦਾਂ ਕੜਛੀ ਦੇ ਨਾਲ ਫੇਹ ਲਵਾਂਗੇ। ਇਹਦੇ ਨਾਲ ਜਿਹੜੀ ਸਾਡੀ ਸਬਜ਼ੀ ਹੈ ਸੰਘਣੀ ਸੰਘਣੀ ਹੋ ਜਾਏਗੀ ਤੇ ਜਿਹੜੀ ਸੰਘਣੀ ਸੰਘਣੀ ਸਬਜ਼ੀ ਹੈ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਸਬਜ਼ੀ ਬਣ ਕੇ ਤਿਆਰ ਹੈ ਤੇ ਉੱਪਰੋਂ ਦੀ ਅਸੀਂ ਹਰਾ ਧਨੀਆ ਪਾ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮਤਲਬ ਹਰੇ ਛੋਲੇ ਦੀ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।